ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਜਿਹੜੀ ਬਣਾਉਣ ਜਾ ਰਹੇ ਹਾਂ, ਇਹ ਜਿੰਨੀਆਂ ਵੀ ਝੋਨੇ ਦੀਆਂ ਵੀਡੀਓ ਬਣਨਗੀਆਂ ਉਹਨਾਂ ਸਾਰਿਆਂ ਤੋਂ ਮਹੱਤਵਪੂਰਨ ਹੈ ਵੀਡੀਓ। ਪਿੱਛੇ ਜੇ ਵੀ ਆਪਾਂ ਗੱਲ ਕੀਤੀ ਸੀ ਦੇਸੀ ਬਹਾਰ ਤੱਤਾਂ ਦੀ ਵੀਡੀਓ ਬਾਰੇ ਤੁਹਾਨੂੰ ਦੱਸਾਂਗੇ, ਤੇ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਦੇਸੀ ਜਿਹੜੀ ਬਹਾਰ ਹੈ ਆਪਣੀ ਤੱਤਾਂ ਵਾਲੀ ਸਪਰੇਅ। ਇਹ ਪਿਛਲੇ 8 ਸਾਲਾਂ ਤੋਂ ਆਪਾਂ ਕਰਾ ਰਹੇ ਹਾਂ, 2018 ਤੋਂ ਲੈ ਕੇ ਹੁਣ 24 ਤੱਕ ਮੈਂ ਖੁਦ ਆਪਣੇ ਖੇਤ ਤੇ ਦਾ ਤਜਰਬਾ ਕੀਤਾ। ਹੋਰ ਲਟਰਮ ਪਟਰਮ ਕੁਛ ਪਾਉਣ ਦੀ ਲੋੜ ਨਹੀਂ ਜੇ ਤੁਸੀਂ ਇਹ ਸਪਰੇਅ ਕਰ ਦਿੱਤੀ। ਮੰਨ ਲਓ ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਕਿਹਾ ਸੀ 2-2.5 ਗੱਟੇ ਯੂਰੀਆ ਪਾ ਲਿਆ ਜੇ ਤੇ ਬਾਅਦ 'ਚ ਆ ਸਾਡੇ ਵਾਲੀ ਸਪਰੇਅ ਕਰ ਲਿਆ ਜੇ, ਇੱਕ ਤਾਂ ਤੁਹਾਨੂੰ ਯੂਰੀਆ ਪਾਉਣ ਦੀ ਵੀ ਲੋੜ ਨਹੀਂ ਪਊਗੀ, ਜ਼ਿੰਕ ਵੀ ਪਾਉਣ ਦੀ ਲੋੜ ਨਹੀਂ ਪਊਗੀ, ਲੋਹਾ ਵੀ ਪਾਉਣ ਦੀ ਲੋੜ ਨਹੀਂ ਪਊਗੀ, ਕਿਉਂਕਿ ਇਹਨੇ ਤਾਂ ਇੱਕ ਤਾਂ ਜ਼ਿੰਕ ਦੀ ਪੂਰਤੀ ਕਰਨੀ ਹੈ, ਇੱਕ ਲੋਹੇ ਦੀ ਪੂਰਤੀ ਕਰਨੀ ਹੈ, ਇੱਕ ਜਿਹੜੀ ਬਹਾਰ ਹੈ ਹਰਿਆਵਲ ਆ ਜਿਹਨੂੰ ਆਪਾਂ ਕਹਿੰਦੇ ਆ ਨਾ ਕਾਲਾ ਸ਼ਾਹ ਝੋਨਾ ਸਾਨੂੰ ਚਾਹੀਦਾ, ਉਹ ਵੀ ਇਹ ਕਰੇਗਾ। ਜਦੋਂ ਗੁਆਂਢੀ ਨੇ ਵੇਖਿਆ ਨਾ ਭਾਈ ਤੇਰਾ ਝੋਨਾ ਬੜਾ ਕਾਲਾ ਸ਼ਾਹ ਹਰਾ ਖੜਾ, ਫਿਰ ਉਹਨੂੰ ਵੀ ਦੱਸਿਆ ਜੇ ਵੀ ਭਾਈ ਮੈਂ ਤਾਂ ਆਹ ਤਜਰਬਾ ਕੀਤਾ, ਕਿਉਂਕਿ ਇਹਦਾ ਖਰਚਾ ਕੋਈ ਨਹੀਂ, 100 ਰੁਪਈਆ ਵੀ ਖਰਚਾ ਇਹਦਾ ਨਹੀਂ ਹੈਗਾ। ਤੇ ਅਸੀਂ ਬਾਜ਼ਾਰੋਂ ਬੜਾ ਕੁਝ ਲੈ ਕੇ ਚੂਰਨ ਪਾਉਣੇ ਆ ਵੀ ਸਾਡਾ ਝੋਨਾ ਛੇਤੀ ਬੂਝਾ ਮਾਰ ਜਾਵੇ, ਛੇਤੀ ਹਰਿਆਵਲ ਮਾਰ ਜਾਵੇ। ਤੇ ਇਹ ਜਿਹੜੀ ਹੈ ਸਪਰੇਅ ਗੌਰ ਨਾਲ ਸੁਣ ਲਿਆ ਜੇ, 3-4 ਮਿੰਟ ਤੁਹਾਡੇ ਲੈਣੇ ਆ। ਹੁਣ ਤੁਹਾਨੂੰ ਦੱਸਦੇ ਆ ਕਿ ਆਪਾਂ ਇਹਨਾਂ ਦੀ ਕਿੰਨੀ ਮਾਤਰਾ ਲੈਣੀ ਹੈ ਤੇ ਆਪਾਂ ਕਦੋਂ ਇਹਦੀ ਸਪਰੇਅ ਕਰਨੀ ਹੈ ਤੇ ਕਿਵੇਂ ਕਰਨੀ ਹੈ। ਇਹ ਆਪਣੀ ਜ਼ਿੰਕ 21%, ਇੱਕ ਕਿੱਲੇ ਦੀ ਤੁਹਾਨੂੰ ਮਾਤਰਾ ਦੱਸ ਦਿਆਂਗਾ, ਜਿੰਨੇ ਤੁਹਾਡੇ ਕਿੱਲੇ ਆ ਉਹਨੂੰ ਓਨੇ ਨਾਲ ਗੁਣਾ ਕਰਕੇ ਆਪਦੀ ਸਪਰੇਅ ਕਰ ਲਿਆ ਜੀ। ਜ਼ਿੰਕ ਆ ਜਿਹੜੀ ਆਪਾਂ 21% ਲੈਣੀ ਹੈ 1 ਕਿਲੋ। ਜੇ ਤੁਹਾਨੂੰ 21 ਨਹੀਂ ਮਿਲਦੀ ਤਾਂ 33 ਲੈ ਲਿਆ ਜੇ 600-700 ਗ੍ਰਾਮ। ਮੈਂ ਤਾਂ ਇਹੀ ਕਹੂੰਗਾ ਕਿ ਜ਼ਿੰਕ 21% ਹੀ ਵਰਤਿਆ ਜੇ। ਇਹ ਨਹੀਂ ਵੀ ਦੋਵੇਂ ਤੁਹਾਨੂੰ ਦੱਸਣ ਡਿਆ ਤੁਸੀਂ ਦੋਵੇਂ ਹੀ ਰਲਾ ਦੇਣੀਆਂ, ਇਹਨਾਂ ਚੋਂ ਇੱਕ ਜ਼ਿੰਕ ਹੀ ਆਪਾਂ ਵਰਤਣੀ ਹੈ। ਤੇ ਜ਼ਿੰਕ ਲਿਕੁਇਡ ਜਮਾਂ ਨਹੀਂ ਵਰਤਣੀ, ਨਾ ਹੀ ਚਿਲੇਟਡ ਜ਼ਿੰਕ ਵਰਤਣੀ ਹੈ, ਨਾ ਹੀ ਚਿਲੇਟਡ ਲੋਹਾ ਵਰਤਣਾ। ਲੋਹਾ ਵੀ ਆਪਾਂ ਜਿਹੜਾ 19% ਹੈ ਜਿਹੜਾ ਫੈਰਸ ਸਲਫੇਟ ਲੈਣਾ ਆ, ਆਹ ਤੋਤੀਆ ਜਿਹਾ ਜਿਹੜਾ ਹਰਾ ਹੁੰਦਾ, ਇਹ ਆਪਾਂ ਕਿੱਲੇ ਦਾ ਲੈਣਾ ਆ। ਜੇ ਤਾਂ ਭਾਰੀਆਂ ਜ਼ਮੀਨਾਂ 600-700 ਗ੍ਰਾਮ ਲੈ ਲਿਓ, ਤੇ ਜੇ ਤੁਹਾਡੀ ਹਲਕੀ ਤੇ ਰੇਤਲੀ ਜ਼ਮੀਨ ਆ ਤੇ ਆਪਣਾ ਇਹਨੂੰ 1 ਕਿਲੋ ਹੀ ਇਹ ਲੈ ਲਿਆ ਜੇ। ਤੇ ਯੂਰੀਆ ਜਿਹੜੀ ਆਪਾਂ ਲੈਣੀ ਆ ਉਹ 2 ਕਿਲੋ ਲੈਣੀ ਹੈ, ਤੇ ਕਲੀ ਆ ਜਿਹੜੀ ਇਹ ਆਪਾਂ ਅੱਧਾ ਕਿਲੋ ਲੈਣੀ ਹੈ। ਅੱਧਾ ਕਿਲੋ ਕਲੀ ਹੈ ਜਿਹੜੀ ਆਪਾਂ ਲੈਣੀ ਹੈ, ਡਲੇ ਵਾਲੀ ਕਲੀ ਲੈਣੀ ਹੈ, ਬਾਜ਼ਾਰੋਂ ਤੁਹਾਨੂੰ ਮਿਲ ਜੇਗੀ, ਥੋੜੇ ਕੁ ਰੁਪਈਆਂ ਦੀ ਇਹ ਵੀ ਮਿਲ ਜਾਂਦੀ ਹੈ। ਕੁੱਲ ਮਿਲਾ ਕੇ ਇਹਨਾਂ ਚਾਰਾਂ ਚੀਜ਼ਾਂ ਦਾ ਖਰਚਾ ਹੀ ਕੋਈ ਨਹੀਂ। ਜੇ ਕਿਸਾਨ ਵੀਰੋ ਬਾਸਮਤੀ ਤੇ ਸਪਰੇਅ ਕਰਨੀ ਇਹਨਾਂ ਤੱਤਾਂ ਦੀ ਤਾਂ ਅੱਧੀ ਅੱਧੀ ਕਰ ਲਿਆ ਜੇ। ਜ਼ਿੰਕ ਆ ਜਿਹੜੀ ਅੱਧਾ ਕਿਲੋ ਲੈ ਲਿਓ, ਲੋਹਾ ਵੀ ਅੱਧਾ ਕਿਲੋ ਲੈ ਲਿਓ ਤੇ ਯੂਰੀਆ ਕਿਲੋ ਲੈ ਲਿਓ, ਤੇ ਕਲੀ ਜਿਹੜੀ ਭਾਵੇਂ ਉਹ ਅੱਧਾ ਕਿਲੋ ਹੀ ਰਹਿਣ ਦਿਆ ਜੇ। ਇਹ ਸਪਰੇਅ ਆਪਾਂ ਕਰਨੀ ਕਿੰਨੇ ਦਿਨਾਂ ਦੇ ਝੋਨੇ ਤੇ ਆ? 28, 29, 30 ਦਿਨਾਂ ਦੇ ਝੋਨੇ ਤੇ ਪਹਿਲੀ ਸਪਰੇਅ ਕਰਦੇ ਆ ਜੀ। ਤੁਹਾਨੂੰ ਪਹਿਲੀ ਸਪਰੇਅ ਨਾਲ ਹੀ ਵਧੀਆ ਰਿਜ਼ਲਟ ਮਿਲ ਜਾਣਾ ਇਹਦਾ। ਜੇ ਤੁਹਾਡਾ ਮਨ ਫਿਰ ਵੀ ਨਹੀਂ ਖੜਦਾ ਤਾਂ ਹਫ਼ਤੇ 10 ਦਿਨਾਂ ਬਾਅਦ ਤੁਸੀਂ ਦੂਜੀ ਸਪਰੇਅ ਵੀ ਕਰ ਸਕਦੇ ਹੋ। ਦੋ ਸਪਰੇਆਂ ਤਾਂ ਫਿਰ ਲਹਿਰਾਂ ਹੀ ਬਹਿਰਾਂ ਕਰ ਦੇਗੀ ਨਾ, ਹੋਰ ਕੁਝ ਪਾਉਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ। ਕਿਸਾਨ ਵੀਰੋ, ਸਪਰੇਅ ਨੂੰ ਕਰਨ ਦਾ ਨਾ ਤਰੀਕਾ ਬੜਾ ਮਹੱਤਵਪੂਰਨ ਹੈ, ਇਹ ਜ਼ਰੂਰ ਗੌਰ ਨਾਲ ਸੁਣਿਓ। ਕਲੀ ਜਿਹੜੀ ਆਪਾਂ ਅੱਧਾ ਕਿਲੋ ਲਈ ਹੈ ਨਾ, ਜਿੰਨੀ ਵੀ ਤੁਸੀਂ ਕਰੋਗੇ, ਜਿੰਨੇ ਕਿੱਲਿਆਂ ਦੀ ਸਪਰੇਅ ਕਰਨੀ, ਸਾਰੀ ਜਿਹੜੀ ਕਲੀ ਇਕੱਠੀ ਆਪਾਂ ਇੱਕ ਦਿਨ ਪਹਿਲਾਂ ਪਾਣੀ 'ਚ ਭਿਉਂ ਦੇਣੀ ਹੈ।
2-2 3-3 ਘੰਟੇ ਬਾਅਦ ਕਲੀ ਨੂੰ ਹਿਲਾਉਂਦੇ ਰਹੋ ਤਾਂ ਕਿ ਚੰਗੀ ਤਰ੍ਹਾਂ ਇਹ ਰਚ ਜਾਵੇ। ਤੇ ਜਦੋਂ ਆਪਾਂ ਸਪਰੇਅ ਕਰਨ ਲੱਗਣਾ ਤੇ ਇਹਦਾ ਆਪਾਂ ਨਿੱਤਰਿਆ ਹੋਇਆ ਪਾਣੀ ਲੈਣਾ, ਇਹ ਨਹੀਂ ਕਲੀ ਘੋਲ ਕੇ ਤੇ ਦੂਜੇ ਤੱਤਾਂ 'ਚ ਰਲਾ ਕੇ ਆਪਾਂ ਤੇ ਸਪਰੇਅ ਕਰ ਦੇਣੀ ਹੈ। ਨਿੱਤਰਿਆ ਹੋਇਆ ਹੀ ਪਾਣੀ ਸਿਰਫ ਆਪਾਂ ਕਲੀ ਦਾ ਲੈਣਾ। ਕਲੀ 'ਚ ਵੀ ਬੜੇ ਗੁਣ ਆ। ਕਲੀ ਆ ਜਿਹੜੀ, ਇੱਕ ਤਾਂ ਕੈਲਸ਼ੀਅਮ ਦੀ ਪੂਰਤੀ ਕਰੂਗੀ, ਦੂਜਾ ਇਹਦੇ 'ਚ ਨਾ ਉੱਲੀ ਨਾਸ਼ਕ ਦੇ ਬੜੇ ਗੁਣ ਆ। ਤੁਹਾਡੇ ਝੋਨੇ ਨੂੰ ਉੱਲੀ ਰੋਗ ਛੇਤੀ ਕਿਤੇ ਨੇੜੇ ਨਹੀਂ ਲੱਗਦਾ ਜੇ ਆ ਸਪਰੇਅ ਕੀਤੀ ਹੋਊਗੀ, ਕਲੀ ਦਾ ਪਾਣੀ ਨਿਤਾਰ ਕੇ ਪਾਇਆ ਹੋਊਗਾ। ਤੇ ਬਾਕੀ ਜਿਹੜੇ ਆ ਤਿੰਨੇ ਤੱਤ ਆ ਆਪਣੇ, ਇਹਨਾਂ ਦਾ ਘੋਲ ਵੱਖੋ ਵੱਖਰਾ ਬਣਾ ਲੈਣਾ ਤੇ ਸਪਰੇਅ ਆਪਾਂ ਇਕੱਠੀ ਕਰ ਦੇਣੀ ਹੈ। ਸਪਰੇਅ ਲਈ ਜਿਹੜਾ ਆਪਾਂ ਪਾਣੀ ਵਰਤਣਾ ਆ, ਉਹ 125 ਲੀਟਰ ਤੋਂ ਲੈ ਕੇ 150 ਲੀਟਰ ਤੱਕ ਪਾਣੀ ਲੈਣਾ ਆਪਾਂ। ਤੇ ਜਦੋਂ ਆਪਾਂ ਸਪਰੇਅ ਕਰਨੀ ਹੈ, ਝੋਨੇ 'ਚ ਥੋੜਾ ਜਿਹਾ ਪਾਣੀ ਖੜਾ ਹੋਵੇ, ਜੇ ਮੰਨ ਲਓ ਉੱਤੋਂ ਨਿੱਤਰ ਕੇ ਥੱਲੇ ਸਪਰੇਅ ਜਾਂਦੀ ਹੈ ਤਾਂ ਜ਼ਮੀਨ 'ਚ ਵੀ ਉਹਦੀ ਪੂਰਤੀ ਹੋ ਜਾਵੇ, ਸਾਡੀ ਸਪਰੇਅ ਜਿਹੜੀ ਹੈ ਬਰਬਾਦ ਨਾ ਜਾਵੇ। ਤੇ ਦੂਜਾ ਜਿਹੜਾ ਆਪਾਂ ਮੁੱਖ ਧਿਆਨ ਰੱਖਣਾ, ਜਿਹੜੀ ਸਪਰੇਅ ਆਪਾਂ ਸਿੱਧੀ ਜਿਹੜੀ ਹੈ ਪ੍ਰੈਸ਼ਰ ਪੱਤਿਆਂ ਤੇ ਨਹੀਂ ਵੱਜਣਾ ਚਾਹੀਦਾ, ਫੁਹਾਰਾ ਬਣਾ ਕੇ ਆਪਾਂ ਸਪਰੇਅ ਕਰਨੀ ਹੈ। ਇਹ ਗੱਲ ਦਾ ਜ਼ਰੂਰ ਖਾਸ ਧਿਆਨ ਰੱਖਿਆ ਜੇ। ਤੇ ਇੱਕ ਵਾਰੀ ਜਿੱਥੋਂ ਫੁਹਾਰਾ ਲੰਘ ਗਿਆ, ਦੂਜੀ ਵਾਰੀ ਉੱਥੇ ਆਪਾਂ ਫੁਹਾਰਾ ਨਹੀਂ ਮਾਰਨਾ, ਨਹੀਂ ਤਾਂ ਕੀ ਹੋਵੇਗਾ ਕਿ ਜਿਹੜੀਆਂ ਪੱਤਿਆਂ ਦੀਆਂ ਉਤਲੀਆਂ ਆਪਣੀਆਂ ਨੋਕਾਂ ਉਹ ਸੜ ਜਾਣਗੀਆਂ। ਕਿਸਾਨ ਵੀਰੋ, ਇਹ ਬੜਾ ਹੀ ਕਾਰਗਰ ਤਰੀਕਾ, ਬਹੁਤ ਕਿਸਾਨਾਂ ਨੇ ਸਾਡੇ ਮਗਰ ਲੱਗ ਕੇ ਤਰੀਕਾ ਅਪਣਾਇਆ ਤੇ ਸਾਨੂੰ ਫੋਨ ਕਰ ਕਰਕੇ ਦੱਸਦੇ ਵੀ ਆ ਕਿ ਡਾਕਟਰ ਸਾਹਿਬ ਬੜੀ ਵਧੀਆ ਚੀਜ਼ ਤੁਸੀਂ ਦੱਸੀ ਹੈ, ਸਾਡੇ ਤਾਂ ਖੇਤੀ ਖਰਚੇ ਬੜੇ ਘੱਟ ਹੋ ਗਏ, ਨਹੀਂ ਤਾਂ ਅੱਗੇ ਅਸੀਂ ਕੋਈ ਬਾਹਰ ਦੀਆਂ ਬੜੀਆਂ ਚੀਜ਼ਾਂ ਲਟਰਮ ਪਟਰਮ ਅਸੀਂ ਪਾਉਂਦੇ ਸਾਂ ਤੇ ਉਹ ਸਾਰਾ ਹੀ ਸਾਡਾ ਖਰਚਾ ਘਟ ਗਿਆ। ਤੇ ਸਾਡਾ ਵੀ ਇਹੀ ਉਦੇਸ਼ ਆ, ਖੇਤੀ ਖਰਚੇ ਅਸੀਂ ਕਿਸਾਨ ਦੇ ਘੱਟ ਕਰਨੇ ਆ, ਉਹਦੀ ਆਮਦਨ ਵਧਾਉਣੀ ਹੈ ਤੇ ਅਸੀਂ ਵਾਤਾਵਰਨ ਨੂੰ ਵੀ ਦੂਸ਼ਿਤ ਹੋਣੋਂ ਬਚਾਉਣਾ ਆ। ਇਹ ਜਿਹੜੀ ਸਪਰੇਅ ਆ, ਇਹ ਵਾਤਾਵਰਨ ਲਈ ਵੀ ਬੜੀ ਕਾਰਗਰ ਹੈ। ਸਿੱਧੀ ਬੂਟਿਆਂ ਤੇ ਹੋ ਜਾਣੀ ਹੈ, ਬੂਟਿਆਂ ਨੇ ਉੱਥੋਂ ਅਸਰ ਲੈ ਲੈਣਾ ਹੈ, ਉੱਥੋਂ ਤੁਹਾਡੀ ਹਰਿਆਵਲ ਬਣ ਜਾਣੀ ਹੈ, ਝੋਨਾ ਤੁਹਾਡਾ ਜਿਹੜਾ ਹਰਾ ਤੇ ਕਾਲਾ ਸ਼ਾਹ ਇਹ ਸਪਰੇਅ ਕਰ ਦੇਵੇਗੀ। ਇਹ ਸਾਡੀ ਫੁੱਲ ਗਰੰਟੀ ਹੈ। ਸਾਡੇ ਨਾਲ ਜੁੜੇ ਰਿਹਾ ਜੇ। ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।